ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਆਹ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ ਤੇ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵੇ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤਰਨਤਾਰਨ ਤੋਂ ਦੂਰੀ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਜਿਹੜਾ ਅੰਮ੍ਰਿਤਸਰ ਤੋਂ ਬਠਿੰਡੇ ਫਰੀਦਕੋਟ ਨੂੰ ਹਾਈਵੇ ਜਾਂਦਾ ਵਾ, ਉਹ ਤੋਂ 3 ਕਿਲੋਮੀਟਰ ਸਾਈਡ 'ਤੇ ਰਹਿ ਜਾਂਦਾ ਪਿੰਡ ਆਪਣਾ ਹਾਈਵੇ ਤੋਂ। ਬਾਕੀ ਸਕਰੀਨ 'ਤੇ ਨੰਬਰ ਆਪਾਂ ਚਾਲੂ ਕਰ ਦਿਆਂਗੇ, ਜਿਹੜੇ ਵੀਰ ਦੇ ਪਸੰਦ ਆਉਂਦੀ ਆਪਦਾ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਤੇ ਆਪਦੀ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ, ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਆਪਦੀ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ। ਆਹ ਦੇਖ ਸਕਦੇ ਦੋਸਤੋ, HF ਪੱਖ ਦੀ ਵੈੜ ਆ, ਬਹੁਤ ਵੱਡੇ ਕੱਦ ਬੁੱਤ ਦੀ ਆ, ਕੋਈ ਨਿੱਕੇ ਕੱਦ ਦੀ ਨਹੀਂ ਆ, ਵੱਡੇ ਕੱਦ ਦੀ ਆ। ਆਹ ਦੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਤੋਕੜ ਵੈੜ ਆ ਇਹ, HF 'ਚ ਆਉਂਦੀ ਆ। ਤੇ ਦੋਸਤੋ ਪ੍ਰੋਪਰ ਇਹ ਦੂਜਾ ਸੂਆ ਸੂਈ ਹੋਈ ਆ, ਦੂਜਾ ਸੂਆ ਚੱਲਣ ਡਿਆ ਇਹਦਾ। ਤੇ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਕੋਈ ਇਹਨੂੰ 1.5 ਮਹੀਨਾ ਹੋ ਗਿਆ ਬਣੀ ਨੂੰ। ਬਾਕੀ ਆਪਾਂ ਇਸ ਤਰ੍ਹਾਂ ਖਾਲੀ ਕਰਕੇ ਦੇਣੀ ਆ, ਉਹ ਗਾੜੀ ਕਿਸੇ ਵੀਰ ਦੀ ਕਿਸਮਤ ਆ। ਤੇ ਆਹ ਵੇਖ ਸਕਦੇ ਜੀ ਆ ਦੋਸਤੋ, ਥਣ ਹਵਾਨਾ ਚੈੱਕ ਕਰ ਸਕਦੇ ਜੀ, ਸੀਲ ਸਾਊ ਪੂਰੀ ਆ। ਥਣ ਦੋਸਤੋ ਪੂਰਾ ਮੁੱਠੀ 'ਚ ਆ ਜਾਂਦਾ ਵਾ ਪਸਮਾ ਕੇ, ਪੂਰਾ ਮੁੱਠੀ ਵਾਲਾ ਥਣ ਆ, ਕੋਈ ਇਹ ਨਹੀਂ ਕਿ ਇਸ ਤਰ੍ਹਾਂ ਵੇਖਣ ਨੂੰ ਚਲੋ ਥੋੜ੍ਹਾ ਛੋਟਾ ਵਾ, ਪਰ ਪਸਮਾ ਕੇ ਪੂਰਾ ਮੁੱਠੀ 'ਚ ਕਰ ਜਾਂਦੀ ਥਣ। ਆਹ ਦੇਖ ਸਕਦੇ ਜੀ, ਮੈਂ ਬੈਕ ਸਾਈਡ ਤੋਂ ਚੈੱਕ ਕਰ ਲਓ ਹਵਾਨਾ। ਆਹ ਦੇਖ ਸਕਦੇ ਜੀ ਦੋਸਤੋ, ਵੰਡ ਵੁੰਡ ਪੂਰੀ ਆ ਥਣਾਂ ਦੀ, ਦੂਜਾ ਸੂਆ ਪ੍ਰੋਪਰ ਵੈੜ ਸੂਈ ਹੋਈ ਆ। ਤੇ ਥਣਾਂ ਦੀ ਦੋਸਤੋ ਆਪਣੀ ਪੂਰੀ ਫੁੱਲ ਗਰੰਟੀ ਆ, ਕੋਈ ਭੂਰ ਨਹੀਂ, ਕੋਈ ਥਣ ਨਹੀਂ ਘੱਟ ਵੱਧ ਆ। ਉਲਟ ਬਾਈ ਤੋਂ ਦੇਖ ਸਕਦੇ ਜੀ, ਆਹ ਚੈੱਕ ਕਰੋ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਪਸਮਾ ਕੇ ਪੂਰਾ ਥਣ ਮੁੱਠੀ 'ਚ ਆ ਜਾਂਦਾ ਦੋਸਤੋ। ਆਹ ਦੇਖ ਸਕਦੇ ਜੀ, ਆਹ ਬੈਕ ਸਾਈਡ ਤੋਂ ਫਿਰ ਤੋਂ ਚੈੱਕ ਕਰ ਲਓ। ਬਾਕੀ ਜਿਹੜਾ ਦੋਸਤੋ ਵੀਡੀਓ ਬਣਾਉਣ ਦਾ ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ ਵਾ। ਆਹ ਦੇਖ ਸਕਦੇ ਦੋਸਤੋ, ਇਹਦੇ ਕੋਲ ਜਿਹੜਾ ਮੌਕੇ 'ਤੇ ਹਾਜ਼ਰ ਦੁੱਧ ਆ ਕੋਈ 9 ਲੀਟਰ ਆ, ਤੇ ਕੋਈ ਵੀ ਵੀਰ 8 ਲੀਟਰ ਮੰਨ ਕੇ ਸੌਦਾ ਕਰ ਸਕਦਾ, ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਫਿਰ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ, 8 ਲੀਟਰ ਦੁੱਧ ਮੰਨ ਕੇ। ਤੇ ਜਿਹੜਾ ਇਹਦਾ ਰੇਟ ਆ ਬਿਲਕੁਲ ਆਪਾਂ ਵੀਰਾਂ ਵਾਸਤੇ ਜਾਇਜ਼ ਹੀ ਪ੍ਰਾਈਜ਼ ਰੱਖਿਆ ਵਾ। ਇਹਦਾ ਕੋਈ 25 ਨਹੀਂ ਕਰਨਾ ਮੁੱਲ, ਆਪਾਂ ਕੋਈ 20 ਨਹੀਂ ਕਰਨਾ। ਇਹ ਦੋਸਤੋ 18,000 ਰੁਪਈਏ ਚੋਂ ਛੋਟ ਛੱਪਾ ਹੋ ਜਾਊਗਾ, ਕੋਈ ਬਾਹਲਾ ਜ਼ਿਆਦਾ ਨਹੀਂ ਹੋਣਾ, ਥੋੜ੍ਹਾ ਬਹੁਤਾ ਚਲੋ ਮਾਣ ਤਾਣ ਹੋਊਗਾ, ਬਾਹਲਾ ਜ਼ਿਆਦਾ ਨਹੀਂ। 18,000 ਰੁਪਈਏ ਚੋਂ ਮਾਣ ਤਾਣ ਥੋੜ੍ਹਾ ਬਹੁਤਾ ਕੀਤਾ ਜਾਊ, ਛੋਟ ਛੱਪਾ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਤੇ ਵੈੜ ਦੀ ਖਰੀਦਦਾਰੀ ਕਰ ਸਕਦਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।